ਭਾਜੀ, ਅਸੀਂ ਬੈਠੇ ਆ ਇੱਥੋਂ 100 ਮੀਟਰ ਦੂਰ ਬਲਾਕ ਆ। ਸਾਨੂੰ ਪ੍ਰਸ਼ਾਸਨ ਨਾਲ ਲੈ ਕੇ ਜਾਵੇ, ਸਾਡੀਆਂ ਫਾਈਲਾਂ ਜਮ੍ਹਾਂ ਕਰਾਵੇ। ਅੱਗੇ ਜੋ ਜਿੰਨਾ ਵੀ ਕ੍ਰਿਮੀਨਲ ਬੰਦੇ ਆ ਪੱਟੀ ਹਲਕੇ ਦੇ, 302 ਵਾਲੇ, ਸਮੈਕ ਵੇਚਣ ਵਾਲੇ, ਜਿਨ੍ਹਾਂ ਨੇ ਪੁਲਿਸ ਦੀ ਪਨਾਹ ਲੈਣੀ, ਪ੍ਰਸ਼ਾਸਨ ਦੀ ਪਨਾਹ ਲੈਣੀ, ਸਾਰਿਆਂ ਨੂੰ ਬਰਛੇ ਦੇ ਦੇ ਕੇ ਅੱਗੇ ਖਿਲਾਰਿਆ। ਉਹ ਲੇਅਰ ਅਸੀਂ ਪਾਰ ਕਿੱਦਾਂ ਕਰੀਏ? ਸਾਡੇ ਕੋਲ ਡੀਐਸਪੀ ਆਵੇ, ਕੋਈ ਐਸਐਸਪੀ, ਐਸਪੀ ਆਵੇ, ਸਾਨੂੰ ਲੈ ਕੇ ਜਾਵੇ। ਸਾਡਾ ਲੋਕਤੰਤਰ ਦਾ ਘਾਣ ਹੋਣ ਡਿਆ। ਅਸੀਂ ਫਾਈਲਾਂ ਭਰ ਕੇ ਇੱਥੇ ਬੈਠੇ ਆ, ਅੱਗੇ ਸਾਨੂੰ ਪਹੁੰਚਾਉਣ ਬਲਾਕ ਦੇ ਤੱਕ। 100 ਮੀਟਰ ਤੇ ਬਲਾਕ ਆ, ਪਰ ਗਾੜੀਆਂ ਬਰਛੇ ਵਿਖਾਉਂਦੇ ਆ। ਸਾਡਾ ਇੱਕ ਬੰਦਾ ਗਿਆ, ਉਹਦੀ ਪੱਗ ਲਾਹ ਕੇ ਉਹਨੂੰ ਕੁੱਟਿਆ ਗਿਆ ਵਾ। ਇਹ ਲੋਕਤੰਤਰ ਦਾ ਬੇੜਾ ਕਰਾਇਆ ਗਰਕ ਭਗਵੰਤ ਮਾਨ ਨੇ। ਅਸੀਂ ਉਹਦਾ ਆ ਸੰਸਕਾਰ ਲੱਗੇ ਕਰਨ, ਲੂਹਣ ਲੱਗੇ ਭਗਵੰਤ ਮਾਨ ਵਾਲਾ, ਸਮੈਕੀਆਂ ਨੂੰ ਭੂਏ ਕਰਨ ਵਾਲਾ, 302 ਵਾਲੇ ਬੰਦਿਆਂ ਨੂੰ ਸਾਹਮਣੇ ਖਿਲਾਰਨ ਵਾਲਾ, ਨੂੰ ਰੋਕਣ ਵਾਲਾ, ਸੰਧੂ ਬਾਈਏ ਦੀ ਪੱਗ ਲਾਹੁਣ ਵਾਲਾ, ਸੰਧੂ ਬਾਈਏ ਦੀ ਪੱਗ ਲਾਹੁਣ ਵਾਲਾ ਝੂਠਾ ਬੰਦਾ, ਇਹਦਾ ਬੇੜਾ ਗਰਕ ਜੇ। ਭਗਵੰਤ ਮਾਨ ਡਰਾਮੇਬਾਜ਼ ਝੂਠਾ ਬੰਦਾ।
ਜੀ ਤੁਹਾਡਾ ਕਿਹੜੇ ਪਿੰਡ ਤੋਂ ਜੀ?
ਮੇਰਾ ਨਾਮ ਅਵਤਾਰ ਸਿੰਘ ਜੀ, ਮਾੜੀ ਦੇ ਤੋਂ।
ਕੀ ਗੱਲ ਕੀ ਹੋਈ ਹੈ ਜੀ?
ਅਸੀਂ ਤਾਂ ਨਾਰਮਲ ਤੁਰੇ ਜਾਂਦੇ, ਨਾ ਹੀ ਕਿ ਪਾਰਟੀ ਆਏ ਆ, ਠੀਕ ਹੈ ਨਾ, ਜੋ ਜਾਣ ਡਿਆ ਅਸੀਂ ਤੇ ਚਲੋ ਕਾਫਲਾ ਅੱਗੇ ਜਾਣ ਡਿਆ ਸੀ, ਅਸੀਂ ਆਪਦੇ ਕੰਮ ਜਾਣ ਡਿਆ ਗਏ ਤੇ ਮਹਿਲ ਸਿੰਘ, ਠੀਕ ਹੈ ਨਾ, ਇੱਕ ਉਹਦਾ ਪੁੱਤਾ ਰੋਬਨ, ਮੁੰਡਾ ਰੋਬਨ ਸਿੰਘ ਆ, ਇੱਕ ਨਿਸ਼ਾਨ ਸਿੰਘ, ਇੱਕ ਸੱਜਾ ਮਹਿਲਾ, ਇੱਕ ਮਨਦੀਪ ਸਿੰਘ। ਇਹਨਾਂ ਚੋਹਾਂ ਨੇ ਪਿੱਛੋਂ ਜਾਂਦੇ ਸਾਡੇ ਤੇ ਹਮਲਾ ਕੀਤਾ ਹੈ। ਨਾ ਹੀ ਗਏ ਭਾਈ ਜਾਣ ਡਿਆ, ਮਗਰੋਂ ਇਹਨਾਂ ਹਮਲਾ ਕੀਤਾ ਹੈ। ਇਹਨਾਂ ਕੋਲ ਹਥਿਆਰ ਸੀਗੇ ਤੇਜ਼ ਧਾਰ, ਇੱਕ ਆਹ ਕੋਈ ਇੱਥੇ ਮੇਰੇ ਨਾਲ ਧੱਕਾ ਮਾਰਿਆ, ਹੱਥ ਤੇ ਰਾਹ ਵੱਜਾ।
ਤੇ ਤੁਸੀਂ ਫਾਈਲਾਂ ਅੰਦਰ ਜਮ੍ਹਾਂ ਕਰਾਉਣ ਜਾਂਦੇ ਸੀ?
ਜਾਂ ਤੇ ਉਸੇ ਕੰਮ ਹੀ ਡੈਮ ਪਰ ਅਸੀਂ ਆਪਦੀ ਅਮਨ ਸ਼ਾਂਤੀ ਨਾਲ ਜਾਣ ਡਿਆ, ਨਾ ਸਾਡਾ ਕੋਈ ਤੇਜ਼ ਧਾਰ ਹਥਿਆਰ ਨਾ ਸਾਰਿਆਂ ਨੇ ਫੜੇ ਸੀ।
ਪੁਲਿਸ ਨੇ ਤਾਂ ਪ੍ਰਬੰਧ ਬੜੇ ਕੀਤੇ ਇੱਥੇ।
ਨਾ ਨਾ, ਪੁਲਿਸ ਸਾਰੀ ਉਹਨਾਂ ਦੀ ਫੇਵਰ ਸੀਗੀ, ਅਸੀਂ ਚੁੱਪ ਕਰਕੇ ਸ਼ਾਂਤੀ ਨਾਲ ਜਾਣ ਡਏ ਹਾਂ, ਉਹਨਾਂ ਨੇ ਸਾਡੇ ਤੇ ਨਜਾਇਜ਼ ਹਮਲਾ ਕੀਤਾ।
ਪ੍ਰਬੰਧ ਨਹੀਂ ਤੁਹਾਡਾ ਪੀਏ ਅੰਦਰ ਰੋੜੇ ਮਾਰਨ ਦਿਆ ਆਪ। ਹੁਣ ਧਰਨਾ ਕਦੋਂ ਤੱਕ ਜਾਰੀ ਰਹੂਗਾ ਜੀ?
ਇਹ ਵੇਖੋ, ਜਦ ਤੱਕ ਪਾਰਟੀ ਦਾ ਜੋ ਹੁਕਮ ਹੋਊਗਾ, ਜਦ ਤੱਕ ਇਨਸਾਫ।
ਦਾਖਲ ਕਰਾਉਣਾ ਆ। ਸਾਹਮਣੇ ਪੁਲਿਸ ਦੇ, ਸਾਹਮਣੇ ਪੁਲਿਸ ਪ੍ਰਸ਼ਾਸਨ ਦੇ ਜਿੰਦਾ ਪੀਏ, ਜਿਹੜਾ ਜਿੰਦਾ ਪੀਏ ਆ ਬੁਰਜ, ਉਹਨੇ ਸਾਡੇ ਰੋੜੇ ਮਾਰਿਆ, ਉਹ ਵੀਰ ਦੇ ਵੀ ਰੋੜੇ, ਸਾਡੇ ਸਾਰਿਆਂ ਦੇ ਰੋੜੇ ਮਾਰਿਆ। ਅਸੀਂ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਅੰਦਰ ਉਹਨੇ ਰੋੜੇ ਮਾਰਿਆ, ਉਹ ਗਾਲਾਂ ਕੱਢਦਾ ਆਂਦਾ ਉਹ। ਅਸੀਂ ਤੁਹਾਨੂੰ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜਾ ਜਿੰਦਾ ਪੀਏ ਆ, ਇਹਨੂੰ ਬਖਸ਼ ਲਓ, ਇਹਨੂੰ ਬਚਾ ਲਓ। ਇਹ ਸਭ ਤੋਂ ਜ਼ਿਆਦਾ ਗੰਦ ਪਾਉਂਦੇ ਨੇ, ਪੈਸਾ ਖਾਧਾ ਸਾਰਿਆਂ ਤੋਂ, ਇਹ ਬਚਾਉਣ ਦਿਆ ਏ। ਇਹ ਸਾਰੇ ਸਰਪੰਚਾਂ ਤੋਂ ਪੈਸਾ ਖਾਧਾ ਏ। ਅੱਜ ਇਹਨੂੰ ਇਹ ਆ, ਇਹ ਉਹ ਜੇ ਉਲਟ ਦਾਖਲ ਹੋ ਗਈਆਂ ਪੰਚਾਇਤਾਂ ਦੇ ਦਾਏ ਹੋ ਗਏ ਤੇ ਫਿਰ ਮੈਂ ਝਾੜੂ ਵਾਲਿਆਂ ਨੂੰ ਕੀ ਮੂੰਹ ਵਿਖਾਊਂਗਾ? ਇਹਨੇ 10-10 ਲੱਖ ਰੁਪਈਆ ਪੀਏ ਨੇ ਖਾਧਾ ਏ ਤੇ ਅੱਜ ਰੋੜੇ ਸਾਨੂੰ ਮਾਰ ਲਿਆ ਏ। ਆਹ ਵੇਖੋ, ਅਸੀਂ ਕੋਈ ਝੂਠਾ ਨਹੀਂ ਗਾ ਵੀ ਫਾਈਲਾਂ ਨਹੀਂ ਫਿਰਦੇ। ਆਹ ਵੇਖੋ, ਸਾਡੇ ਫਾਈਲਾਂ ਦੇ ਸਾਰਿਆਂ ਦੇ ਉੱਤੇ ਸਾਡੀਆਂ ਫਾਈਲਾਂ, ਸਾਡੇ ਰੋੜੇ ਮਾਰੇ ਆ ਤੇ ਅਸੀਂ ਇਨਸਾਫ ਚਾਹੁੰਦੇ ਆ। ਤੇ ਇੰਨੀਆਂ ਗੱਲਾਂ ਦਾ ਬਾਕੀ ਸਾਰੇ ਵੀਰਾਂ ਨੂੰ ਪੁੱਛੋ ਵੀ ਕੀ ਉੱਥੇ ਬਣਦਿਆ ਅੰਦਰ।
ਪੱਤਰਕਾਰ ਸਾਹਿਬ, ਅਸੀਂ ਨੌਸ਼ਹਿਰਾ ਪੰਨੂਆਂ ਦੇ ਰੋਡ ਹਾਈਵੇ ਤੇ ਖਲੋਤੇ ਆ। 100 ਮੀਟਰ ਦੇ ਉੱਤੇ ਨੌਸ਼ਹਿਰਾ ਬਲਾਕ ਆ। ਆਹੀ ਵੱਡਾ ਪਿੰਡ ਆ ਬਾਬੇ ਗੁਰਦੇਸੋਂ ਦਾ, ਲੋਕਤੰਤਰ ਜਿੰਨਾ ਬਹਾਲ ਕਰਾਇਆ ਕੁਰਬਾਨੀਆਂ ਕਰਕੇ। 100 ਮੀਟਰ ਅੱਗੇ ਸਾਨੂੰ ਕੋਈ ਪ੍ਰਸ਼ਾਸਨ ਲੈ ਕੇ ਨਹੀਂ ਜਾ ਰਿਹਾ। ਜਿਹੜੀ ਪਹਿਲੀ ਲੇਅਰ ਆ, ਸਾਰੇ ਹਲਕੇ ਦੇ ਜਿਹੜੇ 302 ਵਾਲੇ ਆ, ਨਸ਼ਾ ਵੇਚਣ ਵਾਲੇ, ਸਾਰਿਆਂ ਨੂੰ ਬਰਛੇ ਦੇ ਦੇ ਕੇ ਖਿਲਾਰਿਆ। ਭਾਜੀ, ਅਸੀਂ ਕਿਹੜੇ ਹਿਸਾਬ ਨਾਲ ਉਹ ਲੇਅਰ ਪਾਰ ਕਰੀਏ? ਪ੍ਰਸ਼ਾਸਨ ਕਿੱਥੇ ਆ? ਐਸਐਸਪੀ, ਡੀਸੀ ਕਿੱਥੇ ਆ? ਜੇ ਮੰਤਰੀ ਗੰਦ ਪਾ ਰਿਹਾ ਤੇ ਕੋਈ ਪ੍ਰਸ਼ਾਸਨ ਨਾਂ ਦੀ ਵੀ ਚੀਜ਼ ਹੈਗੀ ਇੱਥੇ? ਸਾਡੇ ਸਾਰੇ ਵਰਕਰਾਂ ਦੇ ਜਾਂਦਿਆਂ ਸੱਟਾਂ ਲੱਗ ਜਾਣੀਆਂ, ਰੋੜੇ ਟਰਾਲੀਆਂ ਦੇ ਵਿੱਚ। ਸੁਖਦੇਵ ਸਿੰਘ ਇੱਕ ਨਵਾਂ ਨਵਾਂ ਕਹਿੰਦੇ ਸਰਹਾਲੀ ਦਾ, ਉਹਦੇ ਟਰਾਲੀ ਭਰ ਕੇ ਰੋੜਿਆਂ ਦੀ ਆਈ ਆ। ਆ ਮੇਰੇ ਭਰਾ ਸਾਰੀ ਉਮਰ ਸਾਡੇ ਨਾਲ ਇਹਨਾਂ ਧੱਕੇ ਖਾਦੇ, ਮਰਿਆ ਅਸੀਂ ਇਹਨਾਂ ਦੇ ਸੱਟਾਂ ਲਵਾ ਦਈਏ ਕਰਕੇ। ਪ੍ਰਸ਼ਾਸਨ ਖਤਮ ਹੋ ਗਿਆ। ਭਗਵੰਤ ਮਾਨ ਜਿਹੜਾ ਕਹਿੰਦਾ ਪਿੰਡਾਂ ਦੇ ਸਰਪੰਚ ਬਣਾਊਂਗਾ, ਉਹਦਾ ਬੇੜਾ ਗਰਕ ਹੋ ਗਿਆ ਉਹਦਾ। ਉਹਨੇ ਸਾਰੇ ਪੰਜਾਬ ਦੇ ਵਿੱਚ ਭਰਾ ਮਾਰੂ ਜੰਗ ਕਰ ਲਾ ਦਿੱਤੀ ਭਰਾਓ। ਉਹ ਇਹੋ ਜਿਹਾ ਬੰਦਾ, ਝੂਠਾ ਬੰਦਾ, ਡਰਾਮੇਬਾਜ਼, ਝੂਠੀਆਂ ਗੱਲਾਂ, ਚੁਟਕਲੇ ਸੁਣਾਉਣ ਵਾਲਾ, ਇਹਨਾਂ ਦਾ ਇਤਬਾਰ ਜ਼ਿੰਦਗੀ 'ਚ ਨਾ ਕਰਿਓ। ਇਹ ਨਿਕੰਮਾ ਆ, ਨਖੱਟੂ ਆ। ਇਹਨੇ ਜੋ ਆ ਗੰਦ ਪਾਇਆ ਪੰਚਾਇਤੀ ਚੋਣਾਂ ਦੇ ਵਿੱਚ, ਇਹੋ ਜਿਹਾ ਅਜੇ ਤੱਕ ਕਿਸੇ ਨੇ ਨਹੀਂ ਪਾਇਆ। ਮੈਂ ਖਡੂਰ ਸਾਹਿਬ ਹਲਕੇ ਦਾ ਇੰਚਾਰਜ ਹਾਂ, ਜਾ ਕੇ ਵੇਖੋ, 131 ਪਿੰਡਾਂ ਦੇ ਵਿੱਚ ਸਿਰਫ 10 ਪਿੰਡਾਂ ਦੇ ਵਿੱਚ ਲੜਾਈ ਹੋਈ ਸੀ। 121 ਪਿੰਡਾਂ ਦੇ ਵਿੱਚ ਸਹੀ ਲੋਕਤੰਤਰ ਪਿਛਲੀ ਵਾਰ ਬਹਾਲ ਹੋਇਆ ਸੀ, ਉੱਥੇ ਚੋਣਾਂ ਹੋਈਆਂ। ਜਾ ਕੇ ਅੱਜ ਵੀ ਤੁਸੀਂ ਉੱਥੇ ਜਾ ਕੇ ਵੇਖ ਸਕਦੇ ਜੇ। ਜੇ ਕਿਸੇ ਹੋਰ ਨੇ, ਕਾਂਗਰਸੀ ਨੇ ਕਾਗਜ਼ ਰੱਦ ਕਰਾਏ, ਉਹਦੇ ਕਸੂਰਵਾਰ ਅਸੀਂ ਥੋੜ੍ਹਾ ਆ। ਅਸੀਂ ਤਾਂ ਲੋਕਤੰਤਰ ਬਹਾਲ ਕੀਤਾ ਖਡੂਰ ਸਾਹਿਬ 'ਚ ਵੀ ਤੇ ਇੱਥੇ ਵੀ ਲੋਕਤੰਤਰ ਬਹਾਲ ਹੋਣਾ ਚਾਹੀਦਾ। ਸਾਡੀ ਚੋਣ ਹੋਣੀ ਚਾਹੀਦੀ, ਕਾਗਜ਼ ਦਾਖਲ ਹੋਣੇ ਚਾਹੀਦੇ ਸਾਡੇ। ਭਗਵੰਤ ਮਾਨ ਨੂੰ ਕੁਛ ਸ਼ਰਮ ਕਰਨੀ ਚਾਹੀਦੀ ਆ।
ਕੇ ਜਾਂਦੇ ਸੀ ਨੌਸ਼ਹਿਰੇ ਪੰਨੂਆਂ ਨੂੰ। ਉਹ ਸਟੋਰ ਗੋਦਾਮ ਤੋਂ ਲਾਗੇ ਗੋਦਾਮ ਦੇ ਖੜੇ ਕਿਸੇ ਬੰਦੇ ਨੇ ਕਹਿ ਸਰਹਾਲੀ ਦਾ ਬੰਦਾ ਆਉਣ ਡਿਆ ਜੀ। ਉਹ ਉਸੇ ਵੇਲੇ 15-20 ਜਾਣੇ ਮੈਨੂੰ ਕੁੱਟਣ ਲੱਗ ਪਏ ਆ। ਮੇਰੀ ਪੱਗ ਪੁੱਗ ਵੀ ਲਾਹ ਕੇ ਲੈ ਗਏ, ਮੋਟਰਸਾਈਕਲ ਵੀ ਲੈ ਗਏ, ਪੁਲਿਸ ਵਾਲਿਆਂ ਤੋਂ ਆਇਆ। ਪ੍ਰਸ਼ਾਸਨ ਵੀ ਇਹਦੇ ਗੁੰਡਾਗਰਦੀ ਆ ਜੀ, ਜਿਹਨੂੰ ਮਰਜ਼ੀ ਫੜ ਕੇ ਰਾਹ 'ਚ ਕੁੱਟੀ ਜਾਂਦੇ ਆ।
ਤੂੰ ਜਾਣਦਾ ਜਿਹਨੂੰ ਹੈਗੇ ਸੀ?
ਨਹੀਂ ਜਾਣਦਾ, ਪਾਰਟੀ ਜਿਹੜੇ ਉਹ ਆਮ ਪਾਰਟੀ ਦੇ ਬੰਦੇ ਸੀ।